ਵਗਦੀ ਰਾਵੀ ਦੇ ਵਿੱਚ ਸੁੱਟਦੀ ਹਾਂ ਮੇਖਾਂ, ਵਗਦੀ ਰਾਵੀ ਦੇ ਵਿੱਚ ਸੁੱਟਦੀ ਹਾਂ ਮੇਖਾਂ। ਬੈਠ ਦਰਵਾਜੇ ਤੈਨੂੰ ਘੁੰਡ ਵਿੱਚੋਂ ਵੇਖਾਂ, ਬੈਠ ਦਰਵਾਜੇ ਤੈਨੂੰ ਘੁੰਡ ਵਿੱਚੋਂ ਵੇਖਾਂ। ਵਗਦੀ ਰਾਵੀ ਦੇ ਵਿੱਚ ਸੁੱਟਦੀ ਕਰੇਲੇ, ਵਗਦੀ ਰਾਵੀ ਦੇ ਵਿੱਚ ਸੁੱਟਦੀ ਕਰੇਲੇ। ਮਿਲ ਜਾ ਚੰਨਾ ਵੇ ਦੋ ਘੜੀਆਂ ਦੇ ਮੇਲੇ, ਮਿਲ ਜਾ ਚੰਨਾ ਵੇ ਦੋ ਘੜੀਆਂ ਦੇ ਮੇਲੇ। ਵਗਦੀ ਰਾਵੀ ਦੇ ਵਿੱਚ ਸੁੱਟਦੀ ਪਤਾਸੇ ਵੇ, ਵਗਦੀ ਰਾਵੀ ਦੇ ਵਿੱਚ ਸੁੱਟਦੀ ਪਤਾਸੇ ਵੇ। ਆਪ ਤੁਰ ਗਿਆ ਸਾਡੇ ਲੈ ਗਿਆ ਤੂੰ ਹਾਸੇ ਵੇ, ਆਪ ਤੁਰ ਗਿਆ ਸਾਡੇ ਲੈ ਗਿਆ ਤੂੰ ਹਾਸੇ ਵੇ।